ਧਾਰਾ 145 ਲੱਗੀ ਹੋਣ ਦੇ ਬਾਵਜੂਦ ਵੱਲੋਂ ਭਗਵਾਨ ਵਾਲਮੀਕਿ ਜੀ ਦੀ ਮੂਰਤੀ ਸਥਾਪਨਾ ਕਰ ਦਿੱਤੀ ਗਈ। ਕਪੂਰਥਲਾ ਸ਼ਹਿਰ 'ਚ ਅਰਬਨ ਅਸਟੇਟ ਨੇੜੇ ਮਾਫੀ ਵਾਲੀ ਜ਼ਮੀਨ ਤੇ ਧਾਰਾ 145 ਲੱਗੀ ਹੋਣ ਦੇ ਬਾਵਜੂਦ ਕੁਝ ਸਮਾਜ ਸੇਵੀਆਂ ਵੱਲੋਂ ਭਗਵਾਨ ਵਾਲਮੀਕਿ ਜੀ ਦੀ ਮੂਰਤੀ ਸਥਾਪਨਾ ਕਰ ਦਿੱਤੀ ਗਈ, ਜਿਸ ਤੇ ਏਕਤਾ ਪਾਰਟੀ ਦੇ ਪ੍ਰਧਾਨ ਗੁਰਮੀਤ ਲਾਲ ਬਿੱਟੂ ਅਤੇ ਸਮਾਜ ਸੇਵੀ ਬੀਬੀ ਗੁਰਦੇਵ ਕੌਰ ਨੇ ਪ੍ਰੈਸ ਕਾਨਫਰੰਸ ਦੌਰਾਨ ਇਤਰਾਜ਼ ਜਤਾਉਂਦੇ ਕਿਹਾ ਕਿ ਜਿਸ ਜਗ੍ਹਾ ਤੇ ਮੂਰਤੀ ਸਥਾਪਨਾ ਹੋਈ ਹੈ, ਉੱਥੇ ਗੰਦੀ ਜਗ੍ਹਾ ਤੇ ਬਿਨਾਂ ਸਫਾਈ ਅਤੇ ਬਿਨਾਂ ਕਿਸੇ ਧਾਰਮਿਕ ਰੀਤੀ ਰਿਵਾਜ਼ਾਂ ਦੇ ਭਗਵਾਨ ਜੀ ਦੀ ਮੂਰਤੀ ਸਥਾਪਨਾ ਹੋਈ ਹੈ, ਜਿਸ ਨਾਲ ਇਹ ਭਗਵਾਨ ਜੀ ਦੀ ਬੇਅਦਬੀ ਹੈ ਅਤੇ ਜਿਸ ਜਗ੍ਹਾ ਤੇ ਮੂਰਤੀ ਸਥਾਪਿਤ ਹੋਈ ਹੈ, ਉਸ ਜਗ੍ਹਾ ਦਾ ਮਾਲਿਕ ਕੋਈ ਹੋਰ ਹੈ ਅਤੇ ਪ੍ਰਸ਼ਾਸਨ ਨੇ ਝਗੜੇ ਵਾਲੀ ਜ਼ਮੀਨ ਕਰਾਰ ਕਰਦਿਆਂ ਇਸ ਉੱਤੇ ਧਾਰਾ 145 ਲਗਾ ਕੇ ਰਸੀਵਰ ਨਿਯੁਕਤ ਕੀਤਾ ਹੋਇਆ ਹੈ। ਜਦੋਂ ਦੂਜੇ ਪੱਖ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਅਲੱਗ ਪ੍ਰੈਸ ਕਾਨਫਰੰਸ ਕਰਕੇ ਇਸ ਦਾ ਜਵਾਬ ਦੇਵਾਂਗੇ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਤੁਹਾਡੇ ਵੱਲੋਂ ਪ੍ਰੈਸ ਮੀਟਿੰਗ ਕੀਤੀ ਗਈ ਹੈ, ਕੀ ਏਜੰਡੇ ਸੀ ਜਿਹਨੂੰ ਲੈ ਕੇ ਅੱਜ ਦੀ ਪ੍ਰੈਸ ਮੀਟਿੰਗ ਕੀਤੀ ਗਈ ਹੈ?
ਇਹ ਬੇਨਤੀ ਹੈ ਜੀ ਵੀ ਜਲੰਧਰ ਰੋਡ ਮਹਾਰਾਜਾ ਪੈਲਸ ਦੇ ਨਾਲ ਇੱਕ 365 ਮਰਲੇ ਦਾ ਰਕਬਾ ਉੱਥੇ ਪਿਆ ਵਾ। ਉਹ 2014 ਦੇ ਵਿੱਚ ਲਗਭਗ ਪਰਮਜੀਤ ਸਿੰਘ ਨੇ ਖਰੀਦਿਆ ਪਿਆ ਵਾ ਔਰ ਸ਼ਾਮ ਕੁਮਾਰੀ ਵੱਲੋਂ ਐਗਰੀਮੈਂਟ ਹੋਇਆ ਔਰ ਉਹਦੇ ਬੇਟੇ ਸਚਿਨ ਦੇ ਉਹਦੇ ਉੱਪਰ ਮੈਂ ਸਮਝਦਾ ਗਵਾਹੀ ਹੈਗੀ ਆ ਔਰ ਕੋਰਟ ਵੱਲੋਂ ਮੈਂ ਸਮਝਦਾ ਇਹਨਾਂ ਨੇ ਆਪਣਾ ਕੇਸ ਵੀ ਜਿੱਤ ਲਿਆ ਵਾ। ਔਰ ਕੇਸ ਜਿੱਤਣ ਤੋਂ ਬਾਅਦ ਇਹਨਾਂ ਨੇ ਦੁਬਾਰਾ ਜਦੋਂ ਥਾਣੇ ਵਿੱਚ ਸਾਡੀ ਬੈਠਕ ਹੋਈ ਹੈ, ਉੱਥੇ ਗਲਾਨੀ ਚਰਨਜੀਤ ਸਿੰਘ ਝੋਨਾ, ਜਿਹਦੀ ਸ਼ਹਿਰ ਸਾਰਾ ਕੰਮ ਹੋ ਰਿਹਾ, ਇਹ ਵੀ ਉੱਥੇ ਆਇਆ। ਜਦੋਂ ਮੈਂ ਗਲਾਨੀ ਨਾਲ ਗੱਲ ਕੀਤੀ, ਉਹ ਪਹਿਲਾਂ ਤਾਂ ਸਮਝਦੇ ਸ਼ਾਇਦ ਵੀ ਰਕਬਾ ਹੀ ਸਾਡਾ ਵਾ, ਉਹਨਾਂ ਮੇਰਾ ਨਹੀਂ ਪਤਾ ਕਿ ਉਹਨਾਂ ਨੇ ਮਗਰ ਆਣਾ। ਜਦੋਂ ਮੈਂ ਕਿਹਾ, ਗਲਾਨੀ ਸਾਹਿਬ, ਲੱਖ ਰੁਪਈਆ ਦੇ ਕੇ ਤੁਸੀਂ ਲਿਖਾਈ ਜ਼ਮੀਨ, ਮੰਨ ਗਿਆ ਉੱਥੇ ਐਸਓ ਸਾਹਮਣੇ ਮੰਨ ਗਿਆ ਕਿ ਮੈਂ ਲੱਖ ਰੁਪਈਆ ਦਿੱਤਾ ਪਿਆ ਵਾ। ਮੈਂ ਕਿਹਾ, ਤੁਸੀਂ ਫੁੱਲ ਪੇਮੈਂਟ ਦਾ ਕੋਈ ਐਗਰੀਮੈਂਟ ਕਰਾਇਆ? ਜਦੋਂ ਸਾਰੀਆਂ ਮੇਰੀਆਂ ਗੱਲਾਂ ਹੋਈਆਂ, ਡੀਐਸਪੀ ਗੁਰਮੀਤ ਸਿੰਘ ਜਿਹੜੇ ਹੁਣ ਵੀ ਸੀਆਈਏ ਸਟਾਫ ਹੈਗੇ ਆ, ਉਹਨਾਂ ਦੀ ਅਗਵਾਈ 'ਚ ਮੈਂ ਸਮਝਦਾ ਦਫ਼ਤਰ 'ਚ ਸਾਰੀ ਗੱਲ ਹੋਈ। ਇਹ 'ਚ ਤਿੰਨ ਚਾਰ ਪਾਰਟੀਆਂ ਹੋਰ ਵੀ ਹੈਗੀਆਂ। ਉਹ ਜਦੋਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ, ਉਦੋਂ ਗੱਲਬਾਤ ਹੋਈ ਤੇ ਉਸ ਤੋਂ ਬਾਅਦ ਤੁਰੰਤ ਹੀ ਮੈਂ ਸਮਝਦਾ ਸਿਟੀ 2 ਦੇ ਵਿੱਚ ਬੈਠਕਾਂ ਹੋਈਆਂ, ਸਾਰਿਆਂ ਨਾਲ ਹੋਈਆਂ। ਉਹ ਤੋਂ ਡੀਐਸਪੀ ਤੇ ਐਸਐਚਓ ਨੇ, ਇਹਨਾਂ ਨੇ ਮੌਕੇ ਦੇ ਅਫਸਰਾਂ ਨੇ ਕਿਹਾ ਕਿ ਇਹ ਜ਼ਮੀਨ ਤੇ 45 ਲਾ ਦਿਓ। ਵੀ ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ ਵੀ ਜਿਹੜੇ ਏਡੇ ਏਡੇ ਵੱਡੇ ਅਫਸਰ ਹੋ ਕੇ ਵੀ ਇਦਾਂ ਦੇ ਕੰਮ ਕਰਦੇ ਆ। ਔਰ ਜਦੋਂ ਮੈਂ ਕਾਫੀ ਮੇਰੇ ਸਾਥੀ ਜਾਂਦੇ ਰਹੇ, ਪਤਾ ਕਰਦੇ ਰਹੇ ਆ, ਵੀ ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਮੈਂ ਕਿਹਾ 45 ਹਜੇ ਲੱਗੀ ਨਹੀਂ, ਪਰ ਜਦੋਂ ਪਤਾ ਕਰਾਇਆ 45 ਨਹੀਂ ਸੀ ਲੱਗੀ। ਪਰ ਉਸ ਤੋਂ ਬਾਅਦ ਦੇਖੋ ਕੱਲ ਵੀ ਚਰਨਜੀਤ ਸਿੰਘ ਝੋਨਾ, ਉਹਨੂੰ ਦੱਸੋ ਇੰਨੀ ਸ਼ਰਮ ਨਹੀਂ ਗੀ ਕਿ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਜਦੋਂ ਲਿਜਾਈ ਦੀ ਹੈ, ਉਹ ਬੜੇ ਮੈਂ ਸਮਝਦਾ ਮਾਨ ਸਨਮਾਨ ਲੋਕਾਂ ਨਾਲ, ਸੂਝਵਾਨ ਲੋਕਾਂ ਦੇ ਨਾਲ ਵੀ ਪਹਿਲਾਂ ਉਹਦੀ ਇੱਕ ਕਮੇਟੀ ਬਣਾਈ ਜਾਂਦੀ ਹੈ, 11 ਮੈਂਬਰੀ ਕਮੇਟੀ ਬਣਦੀ ਹੈ ਔਰ 11 ਮੈਂਬਰੀ ਦਾ ਭਗਵਾਨ ਵਾਲਮੀਕ ਮਹਾਰਾਜ ਦਾ ਇੱਕ ਲੈਟਰ ਬਣਦਾ। ਉਹ ਲੈਟਰ ਦੇ ਵਿੱਚ ਜਿਹੜਾ ਵੇਚਣ ਵਾਲਾ ਤੇ ਜਾਂ ਖਰੀਦਣ ਵਾਲਾ, ਉਹ 11 ਬੰਦਿਆਂ ਦੇ ਨਾਂ ਤੇ ਉਹ ਪ੍ਰਾਪਰਟੀ ਹੁੰਦੀ ਹੈ। ਉਹ 'ਚ ਬਗੈਰ ਇੱਕ ਲਾਈਨ ਲਿਖੀ ਜਾਂਦੀ ਹੈ ਵੀ ਇਹ ਜਗ੍ਹਾ ਮੰਦਰ ਵਾਸਤੇ ਲੈਣੀ ਹੈ, ਇਹ 'ਚ ਕੋਈ ਝਗੜਾ ਨਾ ਕੋਈ ਹੋਵੇ। ਨਾ ਤੇ ਇਹਨਾਂ ਨੇ ਕਮੇਟੀ ਬਣਾਈ ਕੋਈ, ਨਾ ਇਹਨਾਂ ਨੇ ਜਦੋਂ ਕੱਲ੍ਹ ਇਹਨਾਂ ਮੂਰਤੀ ਰੱਖੀ ਹੈ, ਜਦੋਂ ਮੂਰਤੀ ਰੱਖੀ ਹੈ, ਆਲਾ ਦੁਆਲਾ ਸਾਰਾ ਗੰਦਾ, ਸਾਰੇ ਸ਼ਹਿਰ ਨੇ ਦੇਖਿਆ ਉਹ ਵੀ। ਦੇਖੋ, ਜਿਹੜਾ ਬੰਦਾ ਸ਼ਹਿਰ ਦੇ ਧਨਾਢ ਜਿਹੜੇ ਨੌਜਵਾਨ ਲੈ ਕੇ, ਜਿਨ੍ਹਾਂ ਕਿਸੇ ਦੇ 307 ਦਾ ਪਰਚਾ ਹੋਇਆ ਪਿਆ ਵਾ, ਕੋਈ ਸ਼ਰਾਬ ਵਾਲਾ ਕੇਸ ਵਾਲਾ ਹੈਗਾ ਵਾ, ਉਹ ਸਾਰੇ ਉਹਨਾਂ ਨਾਲ ਹੈਗੇ ਸੀਗੇ। ਤੁਸੀਂ ਕੱਲ੍ਹ ਦੀ ਵੀਡੀਓ ਦੇਖ ਲਓ, ਉਹਦੇ ਵਿੱਚ ਸ਼ਹਿਰ ਦਾ ਕੋਈ ਸਿਆਣਾ ਬੰਦਾ ਨਹੀਂ ਸੀਗਾ। ਇਹ ਚਰਨਜੀਤ ਸਿੰਘ ਦੱਸੇ ਵੀ ਕਦਾ ਕੋਈ ਆਸ਼ਰਮ 'ਚ ਉੱਥੇ ਕੋਈ ਮਹੰਤ ਆਇਆ ਜਾਂ ਕਦੀ ਉੱਥੇ ਪੂਜਾ ਕੀਤੀ ਗਈ ਹੈ। ਇਹ ਸਾਰੀ ਬੇਅਦਬੀ ਮੈਂ ਸਮਝਦਾ ਚਰਨਜੀਤ ਸਿੰਘ ਝੋਨੇ ਦੇ ਉੱਪਰ ਪਰਚਾ ਹੋਣਾ ਚਾਹੀਦਾ। ਉਹ ਦੂਜੀ ਦੇਖੋ, ਆਹ ਦੇਖੋ 45 ਲੱਗੀ ਪਈ, 45 ਲੱਗਣ ਡਈ ਹੈ। ਕੱਲ੍ਹ 10 ਤਰੀਕ ਨੂੰ 45 ਲੱਗੀ ਪਈ ਹੈ। ਇੱਕ ਆਹ ਸਾਡੇ ਕੋਲ ਕੋਰਟ ਦੇ ਆਰਡਰ ਹੈ, ਇਹਦੇ ਵਿੱਚ ਹਾਈ ਕੋਰਟ 'ਚ ਆਈਓ ਕਹਿਣ ਡਿਆ ਵੀ ਉੱਥੇ 45 ਲੱਗ ਗਈ ਹੈ, ਪੁਲਿਸ ਕਹਿਣ ਦੀ 45 ਲੱਗ ਗਈ ਹੈ। ਚਲੋ 45 ਕੱਲ੍ਹ ਲੱਗੀ ਜਾਂ ਪਿੱਛੇ ਲੱਗੀ ਹੈ, ਇਹ ਐਸਐਸਪੀ ਸਾਹਿਬ ਸਾਨੂੰ ਜਵਾਬ ਦੇਣ ਵੀ 45 ਦੇ ਵਿੱਚ ਕਦੀ ਕਿਸੇ ਦਾ ਕਬਜ਼ਾ ਕਦੀ ਅੱਜ ਤੱਕ ਹੋਇਆ? ਚਾਹੇ ਉਹ ਮੰਦਰ ਗੁਰਦੁਆਰਾ, ਇੱਥੇ ਸਾਡੇ ਬਾਬਿਆਂ ਦਾ ਗੁਰਦੁਆਰਾ ਹੈਗਾ, ਉੱਥੇ 45 ਲੱਗੀ ਹੈ। ਦੂਜੀ ਜਦੋਂ 45 ਲੱਗਦੀ ਹੈ, ਸਪੈਸ਼ਲ ਮੈਂ ਸਮਝਦਾ ਇੱਕ ਪੁਲਿਸ ਦੀ ਟੀਮ ਉੱਥੇ ਬਿਠਾਈ ਜਾਂਦੀ ਹੈ, ਜਿਹੜੀ ਨਿਗਰਾਨੀ ਰੱਖਦੀ ਹੈ ਵੀ ਇੱਥੇ ਕੋਈ ਝੜਪ ਨਾ ਹੋਵੇ। ਪਰ ਇਹ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਐਸਐਸਪੀ ਨੂੰ ਮੈਂ ਬੇਨਤੀ ਕਰਦਾ ਵੀ ਕੱਲ੍ਹ ਵੀ ਜਿਹੜਾ ਉੱਥੇ ਕਬਜ਼ਾ ਕਰਾਇਆ ਗਿਆ, ਇੱਕ ਚੰਗੇ ਅਫਸਰ, ਪੁਲਿਸ ਅਫਸਰ ਨੇ ਕਬਜ਼ਾ ਕਰਾਇਆ ਵੀ ਸਾਡੇ ਕੋਲ ਪ੍ਰੋਪਰ ਰਿਕਾਰਡ ਹੈਗਾ ਜ਼ਮੀਨ ਖਰੀਦਣ ਦਾ ਵੀ, ਕੋਰਟ ਦੇ ਆਰਡਰ ਵੀ ਸਾਡੇ ਕੋਲ ਹੈ। ਜੇ ਮੰਨ ਲਓ ਤੁਰੰਤ ਇਹਨਾਂ ਜਿਹੜੇ ਕੱਲ੍ਹ ਉੱਥੇ ਤੁਰੇ ਫਿਰਦੇ ਸੀਗੇ, ਜਿਹੜੇ ਬਿਆਨਬਾਜ਼ੀ ਗਲਤ ਕਰਦੇ ਪਏ ਸੀਗੇ, ਇਹਨਾਂ ਦਾ ਅਸੀਂ ਸਾਰਿਆਂ ਦੀ ਵੀਡੀਓ ਬਣਾ ਕੇ ਇੱਕ ਹਾਈ ਕੋਰਟ ਵਕੀਲ ਸਾਹਿਬ ਨੂੰ ਭੇਜਤੀ ਹੈ ਵੀ ਜਿਹੜੇ ਬੰਦੇ ਇਹਦੇ ਵਿੱਚ ਆਈਓ ਸੀਗਾ ਜਾਂ ਜਿਹੜਾ ਮੁੱਖ ਅਫਸਰ ਹੈਗਾ ਸੀਗਾ, ਜਿਹੜੀ 145 12 ਦੇ ਵਿੱਚ ਲੱਗਣੀ ਚਾਹੀਦੀ ਸੀਗੀ, ਉਹ ਅੱਜ ਦੇਖੋ 10ਵੇਂ ਮਹੀਨੇ ਆਣ ਕੇ 45 ਲੱਗਣ ਡਈ ਹੈ। ਇਹ ਵੀ ਕਿਹਦਾ ਕਸੂਰ ਹੋਇਆ? ਇਹ ਐਸਡੀਐਮ ਸਾਹਿਬ ਦਾ ਕਸੂਰ ਹੋਇਆ, ਇਹ ਡੀਐਸਪੀ ਦਾ ਕਸੂਰ ਹੋਇਆ, ਉਹ ਜਿਹੜੇ ਆਈਓ ਸੀਗੇ ਉਹਨਾਂ ਦਾ ਕਸੂਰ ਹੋਇਆ। ਅਸੀਂ ਇਹਨਾਂ ਸਾਰਿਆਂ ਦਾ ਨਾਂ ਲਿਖ ਕੇ, ਚਾਹੇ ਉਹ ਕਿਸੇ ਵੀ ਕੁਰਸੀ ਤੇ ਬੈਠਾ, ਅਸੀਂ ਜਿਹੜਾ ਕੱਲ੍ਹ ਨੂੰ ਚੰਡੀਗੜ੍ਹ ਹਾਈ ਕੋਰਟ ਜਾ ਕੇ ਇੱਕ ਤੇ ਉਹ ਵੀਡੀਓ ਦਿਆਂਗੇ, ਇੱਕ ਜਿਹੜੇ ਸ਼ਹਿਰ ਦੇ ਮੋਹਤਬਰ ਜਿਹੜੇ ਉੱਥੇ ਖੜੇ ਸੀਗੇ, ਜਿਨ੍ਹਾਂ ਨੇ ਕਬਜ਼ਾ ਕਰਾਇਆ, ਉਹਨਾਂ ਦੇ ਨਾਂ ਅਸੀਂ ਲਿਖ ਕੇ ਦਿਆਂਗੇ। ਦੇਖੋ, ਸਾਰੀ ਗੁੰਡਾਗਰਦੀ ਕਰਨ ਦੇ ਨਾਲ ਇਹਨਾਂ ਨੂੰ ਇੰਨਾ ਨਹੀਂ ਆਇਆ ਕਿ ਅਸੀਂ ਵਾਲਮੀਕ ਮਹਾਰਾਜ ਨੂੰ ਲੈ ਕੇ ਜਾਣਾ ਵੀ ਕਿੱਦਾਂ ਜਾਣਾ। ਇੱਕ ਜਿੰਦਰ ਧਨੀਆ ਜਿਹੜਾ ਸੀਗਾ ਵੀ ਜਿਹੜਾ ਮੈਂ ਸਮਝਦਾ 307 ਦਾ ਤੇ ਪਰਚਾ ਹੋਇਆ, ਉਹਦੀ ਗੱਡੀ ਦੀ ਵੀ ਸਾਡੇ ਕੋਲ ਮੈਂ ਸਮਝਦਾ ਵੀਡੀਓ ਹੈਗੀ ਆ, ਕਿਉਂਕਿ ਮੇਰੇ ਬੰਦੇ ਕੱਲ ਪ੍ਰੋਪਰ ਉੱਥੇ ਖੜੇ ਸੀਗੇ, ਜਿਹੜੇ ਸਮੇਂ-ਸਮੇਂ ਤੇ ਵੀਡੀਓ ਬਣਾ ਕੇ ਸਾਨੂੰ ਦਿੰਦੇ ਸੀਗੇ ਵੀ ਦੇਖੋ ਇੰਨੀ ਗੁੰਡਾਗਰਦੀ, ਨਾ ਪੁਲਿਸ ਕੋਈ ਕਾਰੋਬਾਰ ਕਰਦੀ ਹੈ, ਨਾ ਪੁਲਿਸ ਕੰਮ ਕਰਦੀ ਹੈ। ਨਸ਼ਾ ਇਹਨਾਂ ਕੋਲੋਂ ਛੁਡਾ ਫੜੇ ਜਾਂਦੇ ਬੰਦੇ, ਸ਼ਰੇਆਮ ਸਭ ਕੁਝ ਕਪੂਰਥਲੇ ਹੁੰਦੇ ਆ। ਪੁਲਿਸ ਵਾਲਿਆਂ ਦੀਆਂ ਅੱਖਾਂ ਬੰਦ ਹੋਈਆਂ ਪਈਆਂ। ਇੱਕ ਮੈਂ ਖੁਦ ਜਿਹੜਾ ਮੈਂ ਆਪਣਾ 6 ਲੱਖ ਦਾ ਘਪਲਾ ਜਿਹੜਾ ਆਪਣੇ ਦਾਰੇ ਨੇ, ਆਪਣਾ ਹਿੰਮਤ ਸਿੰਘ ਹੋ ਗਿਆ ਤੇ ਜਾਂ ਮਣੀ ਹੋ ਗਿਆ, ਇਹ ਚਾਰ ਪੰਜ ਬੰਦਿਆਂ ਨੇ ਸਿੱਧਾ ਧੋਖਾ ਕੀਤਾ ਪਿਆ ਮੇਰੇ ਨਾਲ, ਜਿਹਦੀ ਮੈਂ ਮੀਡੀਆ ਵਿੱਚ ਕਿਹਾ ਵੀ ਹੈ, ਉਹ ਦੋਸ਼ੀ ਆਣ ਕੇ ਮੰਨ ਵੀ ਗਏ ਆ ਕਿ ਵਾਕਈ ਪ੍ਰਧਾਨ ਜੀ ਕੋਲ ਪੈਸੇ ਲਏ ਆ, ਜਾਅਲੀ ਕਾਗਜ਼ ਤਿਆਰ ਕਰਾ ਕੇ, ਜਾਅਲੀ ਪ੍ਰਾਪਰਟੀ ਦਿਖਾ ਕੇ। ਇਹ ਡਿਪਟੀ ਸਾਹਿਬ ਨੂੰ ਸਾਰਾ ਪਤਾ।
ਹੁਣ ਤੇ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਜਿਹੜੀ ਕੱਲ ਬੇਅਦਬੀ ਜਾਂ ਕਹ ਲਓ ਕਿ 45 ਤੋੜਨ ਦੀ ਘਟਨਾ ਵਾਪਰੀ ਹੈ, ਤੇ ਇਸ ਸੰਬੰਧੀ ਕੀ ਕਾਰਵਾਈ ਦੀ ਕੀ ਮੰਗ ਕਰਦੇ?
ਦੇਖੋ, ਇਹਦੇ ਵਿੱਚ ਡੀਐਸਪੀ ਗੁਰਮੀਤ ਸਿੰਘ ਜੀ ਔਰ ਜਾਂ ਸਿਟੀ 2 ਦਾ ਜਿਹੜਾ ਆਈਓ ਸੀਗਾ, ਇਹ ਹੁਣ ਹਾਈ ਕੋਰਟ 'ਚ ਜਵਾਬ ਦੇਣਗੇ। ਜਿਹੜੀ 45 ਟੁੱਟੀ ਹੈ, ਇਹਦੇ ਵਿੱਚ ਮੈਂ ਸਮਝਦਾ ਕਈ ਅਫਸਰ ਵੀ ਰਗੜੇ ਜਾਣੇ ਆ, ਕਿਉਂਕਿ ਸ਼ਰੇਆਮ ਦੇਖੋ 45 ਲੱਗੀ ਪਈ, 145 ਲੱਗੀ ਹੈ। 145 ਦੇ ਨਾਲ ਦੇਖੋ ਇਹਨਾਂ ਨੂੰ ਪੁਲਿਸ ਨੂੰ ਨਜ਼ਰ ਨਹੀਂ ਆਉਂਦੇ ਆ ਵੀ ਉਹਨੂੰ ਰੋਕਣਾ ਚਾਹੀਦਾ ਵਾ। ਜੇ ਕੱਲ ਨੂੰ ਉੱਥੇ ਕੋਈ ਮਾਹੌਲ ਖਰਾਬ ਹੋ ਗਿਆ ਜਾਂ ਅਸੀਂ ਆਪਣੇ ਬੰਦੇ ਲੈ ਕੇ ਚਲੇ ਗਏ, ਉੱਥੇ ਕੋਈ ਵੀ ਗੱਲਬਾਤ ਹੋਈ, ਤੇ ਮੈਂ ਸਮਝਦਾ ਐਸਐਸਪੀ ਸਾਹਿਬ, DSP Gurmeet Singh, DSP Harpreet, SDO madam ਹੋਣਗੇ, ਕਿਉਂਕਿ ਸ਼ਹਿਰ ਦਾ ਮਾਹੌਲ ਅਸੀਂ ਸਾਫ਼ ਸੁਥਰਾ ਰੱਖਣਾ ਵੀ ਜਿਹੜੇ ਚੰਦ ਜਿਹੜੇ ਬੰਦੇ ਆ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਆ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ।
ਸਰ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਮਨੀਸ਼ ਲੂਥਰਾ ਐਡਵੋਕੇਟ।
ਠੀਕ ਹੈ।
ਸਰ, ਤੁਸੀਂ ਵੀ ਕਹਿ ਲਓ ਕਿ ਇਹਨਾਂ ਦੇ ਐਡਵੋਕੇਟ ਵਾ, ਜੋ ਵੀ ਕੇਸ ਦੀ ਪੈਰਵਾਈ ਕਰਦੇ ਆ, ਜਿਹੜੇ ਕੱਲ ਦਾ ਐਪੀਸੋਡ ਹੋਇਆ ਵਾ, ਉਹਦੇ ਵਿੱਚ ਕਿੱਦਾਂ ਦੇਖਦੇ ਕਿ ਜਿਹੜੀ ਕਿ ਕਾਨੂੰਨ ਦੀ ਉਲੰਘਣਾ ਹੋਈ ਕਿ ਬੇਅਦਬੀ ਹੋਈ?
ਸਰ, ਕਾਨੂੰਨ ਦੀ ਉਲੰਘਣਾ ਔਰ ਬੇਅਦਬੀ ਦੋਵੇਂ ਨਾਲ ਨਾਲ ਹੀ ਆਪਾਂ ਇਹਦੇ ਵਿੱਚ ਚੱਲਣਗੀਆਂ, ਕਿਉਂਕਿ ਫਸਟ ਆਫ ਆਲ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਪਰਮਜੀਤ ਸਿੰਘ ਜਿਹੜੇ ਮੇਰੇ ਨਾਲ ਬੈਠੇ ਨੇ, ਇਹਨਾਂ ਨੇ ਇੱਕ ਰਿਟ ਪਟੀਸ਼ਨ ਪਾਈ ਔਰ ਜਿਹਦੇ ਵਿੱਚ ਆਪਣੇ ਐਸਐਸਪੀ ਸਾਹਿਬ ਨੂੰ ਸਮਨ ਕੀਤਾ ਗਿਆ। ਐਸਐਸਪੀ ਦੇ ਬਿਹਾਫ ਦੇ ਪਹਿਲੀ ਗੱਲ ਤੇ ਉਹਨਾਂ ਦਾ ਇੱਕ ਐਫੀਡੇਵਿਟ ਉੱਥੇ ਟੈਂਡਰ ਹੋਇਆ, ਜਿੱਥੇ ਉਹਨਾਂ ਨੇ ਬੜੇ ਖੁੱਲੇ ਅੰਦਾਜ਼ ਦੇ ਵਿੱਚ ਸਟੇਟਮੈਂਟ ਦਿੱਤੀ ਕਿ ਇਸ ਪ੍ਰਾਪਰਟੀ ਦੇ ਉੱਪਰ 145 ਲੱਗ ਚੁੱਕੀ ਹੈ। ਜਿਸ ਪ੍ਰਾਪਰਟੀ ਦੇ ਉੱਪਰ ਇੱਕ ਵਾਰ 145 ਲੱਗ ਚੁੱਕੀ ਸੀ, ਉਹਦੇ ਉੱਪਰ ਪੁਲਿਸ ਦੇ ਹੋਣ ਦੇ ਬਾਵਜੂਦ ਜਿਹੜੇ ਕੁਝ ਸ਼ਰਾਰਤੀ ਅਨਸਰ ਜਿਹੜੇ ਮੌਕੇ ਤੇ ਸੀਗੇ, ਉੱਥੇ ਮੂਰਤੀ ਲੈ ਕੇ ਗਏ, ਮੂਰਤੀ ਲਿਜਾ ਕੇ ਉਹਨਾਂ ਨੇ ਸਥਾਪਨਾ ਕਰ ਦਿੱਤੀ ਬਿਨਾਂ ਕਿਸੇ ਪ੍ਰੋਟੋਕਾਲ ਨੂੰ ਫੋਲੋ ਕਰਦੇ ਹੋਏ। ਔਰ ਉਹਦੇ ਉੱਪਰ ਸ਼ਾਮ ਨੂੰ ਫਿਰ ਆਪਣੇ ਐਸਐਸਪੀ ਸਾਹਿਬ ਫਿਰ ਦੁਬਾਰਾ ਆਰਡਰ ਕਰ ਰਹੇ ਆ ਕਿ 145 ਮੈਂ ਅੱਜ ਲਾ ਰਿਹਾ, ਤੇ ਜਿਹੜੀ ਉਹਨਾਂ ਨੇ ਕੋਰਟ ਵਿੱਚ ਸਟੇਟਮੈਂਟ ਦੇ ਦਿੱਤੀ ਸੀ, ਉਹ ਸਟੇਟਮੈਂਟ ਦੀ ਤਾਂ ਕੋਈ ਵੈਲਿਊ ਨਹੀਂ ਰਹੀ।
ਜਿਹੜੀ ਉਹਨਾਂ ਨੇ ਕੱਲ 145 ਲਾਈ, ਉਹ ਕਿਸ ਚੀਜ਼ ਦੀ ਲਾਈ? ਔਰ ਜਿਹੜੇ ਲੋਕਾਂ ਨੇ 145 ਲੱਗਣ ਦੇ ਬਾਵਜੂਦ ਉੱਥੇ ਜਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਕੀ ਕੀਤੀ ਗਈ?
ਤੁਹਾਡੇ ਕਹਿਣਾ ਪੁਲਿਸ ਵੀ ਬਰਾਬਰ ਦੋਸ਼ੀ ਆ।
ਇਹਦਾ ਮਤਲਬ ਤੇ ਇਹ ਹੈਗਾ ਕਿ ਲੋਕਾਂ ਦੀਆਂ ਅੱਖਾਂ ਪੂੰਝਣ ਲਈ ਅਸੀਂ ਹਾਈ ਕੋਰਟ ਨੂੰ ਵੀ ਕੁਝ ਨਹੀਂ ਸਮਝਦੇ। ਅਸੀਂ ਹਾਈ ਕੋਰਟ ਦਾ ਵੀ ਮਜ਼ਾਕ ਬਣਾ ਕੇ ਰੱਖਿਆ ਹੋਇਆ। ਜੇਕਰ ਕੋਈ ਬੰਦੇ ਉੱਥੇ ਕੁਝ ਵੀ ਹੁੰਦਾ ਹੈ, ਅਸੀਂ ਜਾ ਕੇ ਸਟੇਟਮੈਂਟ ਦੇ ਦਈਏ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਆਪਣੀਆਂ ਪਟੀਸ਼ਨਸ ਜਿਹੜੀਆਂ ਡਿਸਪੋਜ਼ ਆਫ ਕਰਦੇ ਹੋਏ, ਸਾਡੀਆਂ ਸਟੇਟਮੈਂਟ ਦੇ ਉੱਪਰ ਬਲੀਵ ਕਰਦੇ ਹੋਏ, ਔਰ ਉਸ ਤੋਂ ਬਾਅਦ ਅਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਈਏ, ਔਰ ਬਾਅਦ ਵਿੱਚ ਜਾ ਕੇ ਜਦੋਂ ਕੋਈ ਰੋਲਾ ਰੱਪਾ ਪਏਗਾ, ਉਦੋਂ ਇੱਕ ਨਵਾਂ ਆਰਡਰ ਕੱਢ ਦਈਏ ਕਿ ਅਸੀਂ ਦੁਬਾਰਾ 145 ਲਗਾ ਦਿੱਤੀ।
As a rule according to ਜਿਹੜੀ ਕਾਨੂੰਨੀ ਕਾਰਵਾਈ ਕੀ ਬਣਦੀ ਹੈ?
ਐਜ਼ ਪਰ ਲਾਅ ਜਿਹੜੀ ਤੇ ਉਹਨਾਂ ਨੇ ਬੇਅਦਬੀ ਕੀਤੀ, ਉਹਦੇ ਲਈ ਕੋਈ ਕੰਪਲੇਨੈਂਟ, ਡੈਫੀਨੇਟਲੀ ਕੋਈ ਕੰਪਲੇਨੈਂਟ ਸਾਹਮਣੇ ਆਏਗਾ ਜਿਹਦੀ ਸਟੇਟਮੈਂਟ ਦੇ ਉੱਪਰ 145 ਤੇ ਚਲੋ ਜਿਹੜੀ ਲੱਗੀ ਸੈਪਰੇਟ ਥਿੰਗ ਹੈ, ਜਿਹੜੀ ਬੇਅਦਬੀ ਹੋਈ ਉਹਦਾ ਪਰਚਾ ਦਰਜ ਹੋਣਾ ਚਾਹੀਦਾ, ਡੈਫੀਨੇਟਲੀ ਹੋਣਾ ਚਾਹੀਦਾ ਜੀ ਮੌਕੇ ਤੇ। ਤੇ ਔਰ ਪੁਲਿਸ ਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ ਕਿ ਦੋ ਵਾਰ ਇੱਕੋ ਪ੍ਰਾਪਰਟੀ ਦੇ ਉੱਪਰ ਦੋ ਵਾਰ 45 ਕਿੱਦਾਂ ਲਾ ਦਿੱਤੀ। 145 ਇਹ ਕੋਈ ਮਜ਼ਾਕ ਥੋੜਾ ਹੈ, ਲਾਅ ਦੀ ਪ੍ਰੋਵੀਜ਼ਨ ਹੈ।
ਕਹਿਣ ਦਾ ਮਤਲਬ ਕਿਤੇ ਨਾ ਕਿਤੇ ਕਾਨੂੰਨ ਦੀ ਵੀ ਧੱਜੀਆਂ ਉੱਡਦੀ।
ਬਿਲਕੁਲ ਧੱਜੀਆਂ ਪੁਲਿਸ ਆਪ ਹੀ ਉਡਾ ਰਹੀ ਹੈ ਜੀ ਸ਼ਹਿਰ ਦੇ ਵਿੱਚ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਕੌਰ ਜੀ।
ਅੱਜ ਜਿਹੜਾ ਤੁਸੀਂ ਡਿਪਟੀ ਸਾਹਿਬ ਦੇ ਦਫ਼ਤਰ ਆਏ ਹੋ, ਕਿਸ ਕਰਕੇ ਆਏ, ਕੀ ਗੱਲ?
ਅਸੀਂ ਜੀ ਇਸ ਕਰਕੇ ਆਏ ਆ, ਜੋ ਕਿ ਮਹਾਰਾਜਾ ਪੈਲਸ ਦੇ ਲਾਗੇ ਪੁੱਡਾ ਦੇ ਕੋਲ ਰਾਤ ਦੀ ਇਹਨਾਂ ਨੇ ਸ੍ਰੀ ਵਾਲਮੀਕ ਜੀ ਦੀ ਮੂਰਤੀ ਰੱਖੀ ਆ। ਉਹ ਬਿਲਕੁਲ ਇਹਨਾਂ ਨੇ ਗਲਤ ਕੰਮ ਕੀਤਾ ਵਾ, ਕਿਉਂਕਿ ਉੱਥੇ ਗੋਡੇ ਗੋਡੇ ਕੂੜਾ, ਗੋਡੇ ਗੋਡੇ ਗੰਦਗੀ, ਹੱਡੀਆਂ ਉੱਥੇ ਤੇ ਲਾਗੇ ਚਟਕਈ, ਠੀਕ ਹੈ ਨਾ? ਇਹ ਮਹਾਰਾਜ ਨੂੰ ਆਪਾਂ ਮੱਥਾ ਟੇਕਦੇ ਆ, ਠੀਕ ਹੈ ਨਾ? ਇਹਨਾਂ ਨੇ ਗੰਦਗੀ ਦੇ ਵਿੱਚ ਮਹਾਰਾਜ ਦੀ ਜਿਹੜੀ ਫੋਟੋ ਰੱਖੀ ਆ ਉੱਥੇ ਵਾਲਮੀਕ ਜੀ ਦੀ, ਉਹ ਚੰਗਾ ਕੰਮ ਨਹੀਂ ਕੀਤਾ, ਕਿਉਂਕਿ ਇਹ ਅਸੀਂ ਕਿਸੇ ਦੀ ਜ਼ਮੀਨ ਦੇ ਉੱਤੇ ਕੋਈ ਵੀ ਕਬਜ਼ਾ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੀ ਆਪਣੀ ਤਾਂ ਪ੍ਰਾਪਰਟੀ ਹੈ ਨਹੀਂ ਆ, ਠੀਕ ਹੈ ਨਾ? ਇਦਾਂ ਤੇ ਫਿਰ ਲੋਕੀ ਹਰ ਇੱਕ ਦੀ ਪ੍ਰਾਪਰਟੀ ਜਿਹੜੀ ਹੈ ਉਹ ਜ਼ਬਤ ਕਰ ਲੈਣਗੇ।
ਮੂਰਤੀ ਰੱਖੀ ਕਿਹਨੇ ਆ?
ਇਹ ਜੀ ਦੇਖੋ ਰੱਖੀ ਹੋਈ ਇਹਨਾਂ ਨੇ, ਸਾਨੂੰ ਪਤਾ ਲੱਗਾ ਵੀ ਇੱਕ ਝੋਨਾ ਪ੍ਰਧਾਨ ਜੀ ਆ, ਉਹਨਾਂ ਰੱਖੀ ਹੈ ਤੇ ਸੱਭਰਵਾਲ ਜੀ ਨੇ, ਹੋਰ ਨਾਲ ਇਹਨਾਂ ਦੇ ਹੋਰ ਹੋਣਗੇ, ਸਾਨੂੰ ਨਹੀਂ ਪਤਾ ਕੌਣ ਆ।
ਇਹ ਇੰਨਾ ਵੀ ਮੁੱਦਾ ਕੀ ਹੈਗਾ, ਕਿਸੇ ਦੀ ਜ਼ਮੀਨ ਤੇ ਵਾਲਮੀਕ ਮਹਾਰਾਜ ਦੀ ਜਿਹੜੀ ਕਿ ਮੂਰਤੀ ਰੱਖਣੀ ਪੈ ਗਈ ਹੈ? ਇੱਕ ਤਾਂ ਆਪਾਂ ਭਗਵਾਨ ਨੂੰ ਮੰਨਦੇ ਆ ਕਿ ਰੱਬ ਸਾਰਿਆਂ ਦਾ ਇੱਕ ਵਾ, ਪਰ ਉਹਨਾਂ ਨੂੰ ਹੁਣ ਉੱਥੋਂ ਮੰਦਿਰ ਦੇ ਵਿੱਚੋਂ ਚੱਕ ਕੇ ਇੱਥੇ ਗੰਦਗੀ 'ਚ ਕਿਉਂ ਬਿਠਾਇਆ ਵਾ? ਉਹ ਬੇਕਦਰੀ ਕਰਨੀ ਕਿਉਂ ਕਰ ਦਿੱਤੀ ਹੈ?
ਇਹ ਦੇਖੋ ਜੀ, ਇਹਦਾ ਮੁੱਦਾ ਇਹ ਆ, ਗੰਦਗੀ ਦੇ ਵਿੱਚ ਫੋਟੋ ਤਾਂ ਰੱਖੀ ਮਹਾਰਾਜ ਦੀ, ਕਿਉਂਕਿ ਇਹ ਸਿਰਫ ਇੱਕ ਜ਼ਮੀਨ ਜਿਹੜੀ ਹੜੱਪ ਕਰਨ ਦੀ ਖਾਤਰ।
ਇਦਾਂ ਦੇ ਹੁਣ ਲੀਡਰਾਂ ਨੂੰ ਵਿੱਚ, ਜਿੱਦਾਂ ਤੁਸੀਂ ਸੱਭਰਵਾਲ ਦਾ ਨਾਮ ਲਿਆ, ਉਹ ਬੀਜੇਪੀ ਦੇ ਜਿਹੜੇ ਲੀਡਰ, ਹਾਂਜੀ। ਉਹਨਾਂ ਨੂੰ ਕੀ ਲੋੜ ਇਦਾਂ ਦੀ ਬਿਪਤਾ ਪੈ ਗਈ ਹੈ ਕਿ ਵਿੱਚ ਇਹਦਾ ਸਾਥ?
ਦੇਖੋ, ਉਹ ਵੀ ਕਿਸੇ ਦੇ ਆਖੇ ਲਾ ਕੇ ਚੱਲ ਗਏ ਹੋਣਗੇ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਅਸੀਂ ਕਹਿੰਦੇ ਜਿਸ ਨੇ ਵੀ ਇਹ ਕੰਮ ਕੀਤਾ ਵਾ, ਬਹੁਤ ਘਟੀਆ ਤੇ ਬਹੁਤ ਮਾੜਾ, ਬੜੀ ਸ਼ਰਮ ਵਾਲੀ ਗੱਲ ਹੈ।
ਦੂਜੀ ਜਿਹੜੀ ਪਾਰਟੀ ਆ, ਉੱਥੇ ਕਹਿ ਰਹੇ ਕਿ ਜਗ੍ਹਾ ਉਹਨਾਂ ਨੂੰ 100 ਸਾਲ ਪਹਿਲਾਂ ਰਾਜੇ ਨੇ ਦਾਨ ਦਿੱਤੀ ਹੋਈ ਸੀ।
ਹਾਂਜੀ।
ਇਹ ਕਹਿ ਰਹੇ ਕਿ ਸਾਨੂੰ ਦੋ ਕਨਾਲਾਂ ਜਗ੍ਹਾ ਮਿਲੀ ਹੋਈ ਮੰਦਿਰ।
ਹਾਂਜੀ।
ਕਿੰਨੀ ਕੁ ਸੱਚਾਈ ਆ?
ਦੇਖੋ ਜੀ, ਇਹ ਸੱਚਾਈ ਉਹਨਾਂ ਦੀ ਜ਼ਮੀਨ ਹੈ, ਜਿਨ੍ਹਾਂ ਦੀ ਜ਼ਮੀਨ ਹੈ ਉਹਨਾਂ ਦੀ ਰਹਿਣੀ ਹੈ। ਨਾ ਤਾਂ ਤੁਹਾਡੀ ਬਣ ਜਾਣੀ, ਨਾ ਮੇਰੀ ਬਣ ਜਾਣੀ ਹੈ। ਮੇਰੇ ਬਿਲਕੁਲ ਉਹ ਪੇਕਿਆਂ ਦੇ ਲਾਗੇ ਰਹਿੰਦੇ ਆ, ਬਜ਼ੁਰਗ ਮਾਤਾ ਮਰ ਗਈ ਆ ਜਿਨ੍ਹਾਂ ਦੀ ਜ਼ਮੀਨ ਹੈ, ਠੀਕ ਹੈ ਨਾ? ਮੇਰੇ ਪੇਕਿਆਂ ਦੇ ਲਾਗੇ ਰਹਿੰਦੇ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਆ ਇਹਨਾਂ ਨੇ ਗਲਤ ਕੰਮ ਕੀਤਾ ਵਾ, ਇਸ ਕਰਕੇ ਅਸੀਂ ਡੀਐਸਪੀ ਸਾਹਿਬ ਦੇ ਕੋਲ ਆਏ ਸੀਗੇ।
ਤੁਹਾਡੇ ਹਿਸਾਬ ਨਾਲ ਜਿਨ੍ਹਾਂ ਨੇ ਮੰਦਿਰ ਵਾਸਤੇ ਜਗ੍ਹਾ ਆਪਣਾ ਮੂਰਤੀ ਸਥਾਪਨਾ ਕੀਤੀ ਆ, ਉਹ ਇਹਨਾਂ ਦੀ ਜਗ੍ਹਾ ਨਹੀਂ ਹੈਗੀ?
ਨਹੀਂ ਜੀ ਨਹੀਂ, ਇਹਨਾਂ ਦੀ ਕੋਈ ਜਗ੍ਹਾ ਨਹੀਂ ਹੈ।
ਤੇ ਤੁਹਾਡਾ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਆ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸ੍ਰੀ ਭਗਵਾਨ ਵਾਲਮੀਕ ਜੀ ਜਿਹੜੇ ਆ ਸਾਰਿਆਂ ਦੇ ਗੁਰੂ ਨੇ। ਦੇਖੋ, ਸਾਡੇ ਵੀ ਆ, ਸਾਰਿਆਂ ਦੇ ਆ, ਸਾਂਝੇ ਨੇ ਉਹ, ਪਰ ਨਹੀਂ, ਇਹਨਾਂ ਨੂੰ ਗਲਤ ਕੰਮ ਕਰਨਾ ਚਾਹੀਦਾ ਸੀ ਉੱਥੇ, ਤਾਂ ਕਿ ਉੱਥੇ ਵਾਲਮੀਕ ਦੀ ਮੂਰਤੀ ਜਿਹੜੀ ਇਹਨਾਂ ਨੂੰ ਆਪ ਜਿੱਦਾਂ ਰੱਖੀ ਉਦਾਂ ਹੀ ਚੱਕ ਲੈਣੀ ਚਾਹੀਦੀ ਹੈ।
ਠੀਕ ਹੈ ਜੀ।
ਇਹ ਪ੍ਰਸ਼ਾਸਨ ਦੀ ਇਹਦੇ ਵਿੱਚ ਗਲਤੀ ਹੈ। ਕੱਲ ਦੀ ਮੂਰਤੀ ਰੱਖੀ ਹੋਈ ਹੈ, ਹਾਲੇ ਤੱਕ ਉੱਥੇ ਕੋਈ ਗੱਲਬਾਤ ਨਹੀਂ, ਉਦਾਂ ਹੀ ਮਹਾਰਾਜ ਵਿਚਾਰਿਆਂ ਨੂੰ ਸਾਰੇ ਗੰਦਗੀ ਦੇ ਵਿੱਚ ਰੱਖਿਆ। ਇਹਦੇ ਵਿੱਚ ਹੁਣ ਪ੍ਰਸ਼ਾਸਨ ਵੀ ਡਰਦਾ, ਕੁਝ ਕਰਦਾ ਨਹੀਂ ਪਿਆ।
ਪ੍ਰਸ਼ਾਸਨ ਨੂੰ ਮੇਰੇ ਗੱਲ ਸੁਣ ਕਦਮ ਚੱਕਣੇ ਚਾਹੀਦੇ ਆ, ਜਿੱਦਾਂ ਇਦਾਂ ਚਾਹੇ ਕੋਈ ਵੀ ਇਨਸਾਨ ਆ, ਇਦਾਂ ਦਾ ਜਿਹੜਾ ਮਰਜ਼ੀ ਕਿਸੇ ਦੀ ਜਾਇਦਾਦ ਦੇ ਉੱਤੇ ਹੱਕ ਕਰ ਲੂਗਾ, ਕਬਜ਼ਾ ਕਰ ਲੂਗਾ।
ਅੱਜ ਤੁਸੀਂ ਕੰਪਲੇਂਟ ਦਿੱਤੀ ਹੈ ਜੀ?
ਹਾਂਜੀ, ਦਿੱਤੀ ਆ ਜੀ ਅਸੀਂ ਕੰਪਲੇਨ।
ਔਰ ਉਹਨਾਂ ਦਾ ਕੀ ਕਹਿਣਾ ਹੈ ਤੁਹਾਨੂੰ?
ਤੇ ਡੀਐਸਪੀ ਸਬ ਡਿਵੀਜ਼ਨ ਦਾ ਕੀ ਕਹਿਣਾ?
ਦੇਖੋ, ਉਹਨਾਂ ਨੇ ਕਿਹਾ ਵੀ ਠੀਕ ਆ, ਅਸੀਂ ਤੁਹਾਨੂੰ ਇਨਸਾਫ ਪੂਰਾ ਦਵਾਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡਾ ਭਵਿੱਖ ਵਿੱਚ ਕੀ ਪ੍ਰੋਗਰਾਮ ਹੋਏਗਾ ਜੇ ਤੁਹਾਨੂੰ ਇਨਸਾਫ ਨਾ ਮਿਲਿਆ?
ਪ੍ਰੋਗਰਾਮ ਦੇਖੋ ਜੀ ਸਾਡਾ ਇਹ ਆ, ਜੇ ਇਹਨਾਂ ਨੇ ਇਦਾਂ ਹੀ ਕੀਤਾ ਤੇ ਸੜਕ ਦੇ ਉੱਤੇ ਦੁਨੀਆ ਉਤਰੇਗੀ। ਇਦਾਂ ਦੀ ਕੋਈ ਗੱਲ ਨਹੀਂ ਆ ਕਿ ਉਹ ਧੱਕਾਸ਼ਾਹੀ ਜਿਹੜੀ ਆ ਉਹ ਕਿਸੇ ਨਾਲ ਅਸੀਂ ਨਹੀਂ ਹੋਣ ਦੇਣੀ, ਚਾਹੇ ਕੋਈ ਵੀ ਆ।
ਠੀਕ।
ਠੀਕ ਹੈ ਨਾ? ਇਹ ਵੀ ਸਾਡੇ ਭਰਾ ਵਾ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਇਹ ਮਾੜੇ ਆ, ਇਹ ਵੀ ਸਾਡੇ ਭਰਾ ਵਾ, ਪਰ ਇਹਨਾਂ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ।
ਨਾਲੇ ਉੱਥੇ ਸਫਾਈ ਹੈ ਨਹੀਂ, ਨਰਕ ਚ ਰੱਖੀ ਹੋਈ।
ਠੀਕ ਹੈ।
ਉਹ ਤੇ ਸਾਰਾ ਇੰਨਾ ਗੰਦ, ਇੰਨਾ ਘਾਹ, ਇੰਨਾ ਬੁਰਾ ਹਾਲ। ਮਹਾਰਾਜ ਸੱਚੇ ਪਾਤਸ਼ਾਹ ਨੂੰ ਲੋਕੀ ਇਹਨਾਂ ਦੀ ਸਥਾਪਨਾ ਕਰਦੇ ਆ, ਇਹਨਾਂ ਨੂੰ ਪੂਜਦੇ ਨੇ। ਦੇਖੋ ਤੇ ਇਹਨਾਂ ਨੇ ਗੰਦਗੀ ਦੇ ਵਿੱਚ ਇੱਕ ਮਹਾਰਾਜ ਨੂੰ ਜਾ ਕੇ ਉੱਥੇ ਰੱਖਿਆ, ਕਿੰਨੀ ਘਟੀਆ ਗੱਲ ਹੈ।
ਤੁਸੀਂ ਦੇਖਿਆ ਕਿ ਜਦੋਂ ਮੰਦਿਰ ਦੇ ਵਿੱਚ ਕੋਈ ਮੂਰਤੀ ਸਥਾਪਨਾ ਕਰਨੀ ਹੁੰਦੀ, ਸਭ ਤੋਂ ਪਹਿਲਾਂ ਮੰਦਿਰ 'ਚ ਵਿਛਾਈ ਕੀਤੀ ਜਾਂਦੀ ਫੁੱਲਾਂ ਨਾਲ ਤੇ ਇਦਾਂ ਦੀ ਵੀ ਕੀ
ਹਾਂਜੀ ਹਾਂਜੀ, ਫੁੱਲਾਂ ਦੀ, ਹਾਂਜੀ ਹਾਂਜੀ, ਵਰਖਾ ਕੀਤੀ ਜਾਂਦੀ ਹੈ, ਫਿਰ ਮਹਾਰਾਜ ਨੂੰ ਉੱਥੇ ਪ੍ਰਗਟ ਹੁੰਦੇ ਉੱਥੇ ਲਿਜਾਇਆ ਜਾਂਦਾ, ਉਹਨਾਂ ਨੂੰ ਸਥਾਪਨਾ ਕੀਤੀ ਜਾਂਦੀ।
ਕਿ ਜਦੋਂ ਕਿ ਉਹਨਾਂ ਦੀ ਕੱਲ ਦੀ ਜਦੋਂ ਉਹਨਾਂ ਦੀ
ਯਾਨੀ ਕਿ ਮੂਰਤੀ ਸਥਾਪਨਾ, ਪ੍ਰਾਣ ਪ੍ਰਤਿਸ਼ਠਾ ਵਗੈਰਾ ਪੂਰਾ ਕੀਤਾ ਜਾਂਦਾ ਵਾ, ਧਾਰਮਿਕ ਕਾਰਜਕ੍ਰਮ, ਤੇ ਇਸ ਤਰ੍ਹਾਂ ਦਾ ਕੋਈ ਹੋਇਆ ਨਹੀਂ?
ਹਾਂਜੀ ਹਾਂਜੀ।
ਨਹੀਂ ਕੋਈ
ਨਹੀਂ, ਕੁਛ ਨਹੀਂ ਹੋਇਆ ਜੀ ਉੱਥੇ, ਉਹਦੇ ਘਾਹ ਦੇ ਵਿੱਚ ਪਈ ਹੈ ਮੂਰਤੀ।
ਠੀਕ ਹੈ।
ਰਾਤ ਦੀ ਉੱਦਾਂ ਹੀ ਪਈ ਉੱਥੇ।